ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਗੱਲ ਕਰਦੇ ਹਾਂ ਯੂਕੇ ਦੀ ਸਪੋਂਸਰਸ਼ਿਪ ਬਾਰੇ। ਇਸ ਵੇਲੇ ਜਿਹੜੇ ਯੂਕੇ ਦੇ ਹਾਲਾਤ ਨੇ, ਯੂਕੇ ਦੇ ਕੀ, ਜਿੰਨੀਆਂ ਵੀ ਬਾਹਰਲੀਆਂ ਕੰਟਰੀਆਂ ਨੇ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ ਹੈ, ਚਾਹੇ ਯੂਕੇ ਹੈ, ਹਨਾ, ਹੋਰ ਵੀ ਬਹੁਤ ਨੇ, ਇਹਨਾਂ ਸਾਰੀਆਂ 'ਚ ਜਿਹੜੀ ਸਪੋਂਸਰਸ਼ਿਪ ਦਾ ਹਾਲ ਹੈ ਉਹ ਬਹੁਤ ਜ਼ਿਆਦਾ ਮਾੜਾ ਹੈ, ਕਿਉਂਕਿ ਜਿੰਨੀਆਂ ਵੀ ਸਰਕਾਰਾਂ ਨੇ ਬਾਹਰਲੀਆਂ ਕੰਟਰੀਆਂ ਦੀਆਂ, ਉਹਨਾਂ ਸਾਰੀਆਂ ਨੇ ਵੀਜ਼ੇ ਵਗੈਰਾ ਬੰਦ ਕਰਤੇ। ਅੱਗੇ ਜਿਹੜੇ ਸਟੂਡੈਂਟ ਇੱਥੇ ਆਏ ਹੋਏ ਨੇ, ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ, ਜਿਨ੍ਹਾਂ ਦੀਆਂ ਪੜ੍ਹਾਈਆਂ ਪੂਰੀਆਂ ਹੋਣ ਵਾਲੀਆਂ ਨੇ ਜਾਂ ਹੋ ਗਈਆਂ, ਜਾਂ ਜਿਹੜੇ ਵਰਕ ਪਰਮਿਟ 'ਤੇ ਨੇ। ਕਿਉਂਕਿ ਪਹਿਲਾਂ ਬੰਦਾ ਸਪੋਂਸਰਸ਼ਿਪ ਲੈ ਲੈਂਦਾ ਸੀ, ਚਲੋ ਉਹਨੂੰ ਸਸਤੇ ਰੇਟ 'ਤੇ ਮਿਲ ਜਾਂਦੀ ਸੀ, ਪਰ ਜਿਹੜੇ ਅੱਜ ਦੇ ਹਾਲਾਤ ਨੇ ਉਹ ਕੁਝ ਹੋਰ ਹੀ ਨੇ। ਬੰਦਾ ਨਾ ਤਾਂ ਕਿਸੇ 'ਤੇ ਭਰੋਸਾ ਕਰ ਸਕਦਾ, ਨਾ ਕਿਸੇ ਨੂੰ ਪੈਸੇ ਦੇ ਸਕਦਾ। ਅਤੇ ਯੂਕੇ ਦੀ ਸਰਕਾਰ ਨੇ ਰੇਟ ਇੰਨੇ ਜ਼ਿਆਦਾ ਵਧਾ ਤੇ ਕਿ ਤੁਹਾਡੀ ਸੈਲਰੀ 40,000 ਪਾਉਂਡ ਪਲੱਸ ਹੋਣੀ ਚਾਹੀਦੀ ਹੈ, ਫਿਰ ਤੁਹਾਨੂੰ ਸਪੋਂਸਰਸ਼ਿਪ ਮਿਲੂਗੀ, ਨਹੀਂ ਤਾਂ ਸਪੋਂਸਰਸ਼ਿਪ ਤੁਸੀਂ ਲੈ ਨਹੀਂ ਸਕਦੇ। ਅਤੇ ਸਕਿੱਲ ਵਰਕਰ ਵੀਜ਼ਾ ਹੁੰਦਾ ਸੀ ਜਿਹੜਾ, ਉਹ ਵੀ ਕੁਛ ਕੈਟਾਗਰੀਆਂ 'ਚ ਇਹਨਾਂ ਨੇ ਬੰਦ ਕਰਤੇ। ਸਟੂਡੈਂਟਾਂ ਦਾ ਹਾਲ ਹੁਣ ਇਹ ਹੋਇਆ ਪਿਆ, ਨਾ ਉਹ ਉੱਧਰ ਦੇ ਨੇ, ਨਾ ਉਹ ਉੱਧਰ ਦੇ ਨੇ। ਜਾਂ ਤਾਂ ਉਹਨਾਂ ਨੂੰ ਵਾਪਸ ਮੁੜਨਾ ਪਊਗਾ ਜਾਂ ਫਿਰ ਇੱਥੇ ਹੀ ਉਹਨਾਂ ਨੂੰ ਦੋ ਨੰਬਰ 'ਚ ਰਹਿਣਾ ਪਊਗਾ। ਦੋ ਨੰਬਰ 'ਚ ਰਹਿ ਕੇ ਜਿਹੜੇ ਹਾਲਾਤ ਨੇ ਕਿ ਉਹ ਬਾਹਲੇ ਵਧੀਆ ਨਹੀਂ ਹੈਗੇ, ਕਿਉਂਕਿ ਨਾ ਕੰਮ ਮਿਲਦਾ, ਬੰਦੇ ਨੂੰ ਡਰ ਡਰ ਕੇ ਰਹਿਣਾ ਪੈਂਦਾ ਅਤੇ ਨਾ ਕੋਈ ਇੰਨੇ ਪੈਸੇ ਦਿੰਦਾ। ਪੈਸੇ ਤਾਂ ਨਹੀਂ ਦਿੰਦਾ, ਅਗਲੇ ਨੂੰ ਫਰੀ 'ਚ ਬੰਦਾ ਮਿਲ ਜਾਂਦਾ ਕੰਮ ਕਰਨ ਲਈ ਅਤੇ 50-60 ਪਾਉਂਡ ਦਿੰਦੇ ਨੇ, ਮੈਂ ਯੂਕੇ ਦੀ ਗੱਲ ਕਰ ਰਿਹਾ, 50-60 ਪਾਉਂਡ ਦਿੰਦੇ ਨੇ ਅਤੇ ਨੌਕਰਾਂ ਵਾਂਗੂ ਕੰਮ ਕਰਾਉਂਦੇ ਨੇ। ਸਵੇਰੇ 6-7 ਵਜੇ ਲੱਦ ਕੇ ਲੈ ਜਾਂਦੇ ਨੇ, 7-8 ਵਜੇ ਛੱਡਦੇ ਨੇ, ਮਤਲਬ 12-13 ਘੰਟੇ ਕੰਮ ਕਰਾ ਕੇ ਵੀ 50-60 ਪਾਉਂਡ ਹੀ ਦਿੰਦੇ ਨੇ ਉਹ। ਇਹ ਹਾਲਾਤ ਨੇ ਅੱਜ ਦੇ। ਬੰਦਾ ਕੀ ਕਰੂਗਾ ਇੱਥੇ? ਲੋਕ ਕਹਿੰਦੇ ਵੀ ਨੇ ਕਿ ਅਸੀਂ ਸਪੋਂਸਰਸ਼ਿਪ ਦੇ ਦਾਂਗੇ, ਕੋਈ ਰੈਸਟੋਰੈਂਟਾਂ ਵਾਲੇ, ਕੋਈ ਬਿਲਡਰ, ਕੋਈ ਹੋਰ ਲੱਲੇ ਭੱਬੇ, ਹੈ ਨਾ, ਪਰ ਬੰਦਾ ਭਰੋਸਾ ਨਹੀਂ ਕਰ ਸਕਦਾ, ਕਿਉਂਕਿ ਬੰਦਾ ਕਹਿ ਦਿੰਦਾ ਮੈਂ ਸਪੋਂਸਰ ਦੇ ਦੂੰਗਾ, ਅਗਲਾ ਕਹਿੰਦਾ ਅੱਧੇ ਪੈਸੇ ਪਹਿਲਾਂ ਲਊਂਗਾ, ਅੱਧੇ ਬਾਅਦ ਚੋਂ। ਅਗਲਾ ਅੱਧੇ ਪੈਸੇ ਦੇਣ ਨੂੰ ਤਿਆਰ ਵੀ ਆ, ਪਰ ਭਰੋਸਾ ਨਹੀਂ ਕਰ ਸਕਦਾ, ਲੈ ਕੇ ਪੈਸੇ ਭੱਜ ਜਾਂਦੇ ਨੇ। ਕਿਉਂਕਿ ਕਈ ਬੰਦੇ ਮੈਂ ਇਹੋ ਜਿਹੇ ਦੇਖੇ ਨੇ ਜਿਨ੍ਹਾਂ ਨਾਲ ਇਹ ਚੀਜ਼ ਹੋਈ ਹੈ, ਪੈਸੇ ਹੁਣ ਤੱਕ ਉਹਨਾਂ ਦੇ ਵਾਪਸ ਨਹੀਂ ਮੁੜੇ। ਕਿਵੇਂ ਕੋਈ ਬੰਦਾ ਕਿਸੇ 'ਤੇ ਯਕੀਨ ਕਰ ਸਕਦਾ? ਇਸ ਲਈ ਜਿਹੜੇ ਵੀ ਬਾਹਰ ਆਉਣ ਦਾ ਸੋਚ ਰਹੇ ਨੇ, ਜਿਨ੍ਹਾਂ ਕੋਲੇ ਇੰਡੀਆ ਦੇ ਵਿੱਚ ਵਧੀਆ ਪੈਸਾ ਹੈ, ਜ਼ਮੀਨ ਜਾਇਦਾਦ ਹੈ, ਵਧੀਆ ਸਰਕਾਰੀ ਜੋਬ ਹੈ, ਜਾਂ ਜਿਹਦੀ ਵਧੀਆ ਜੋਬ ਹੈ, ਕੋਈ 50-60 ਹਜ਼ਾਰ ਰੁਪਇਆ ਕਮਾਉਂਦਾ, ਉਹਦੇ ਲਈ ਇੰਡੀਆ ਦਾ ਬੈਸਟ ਹੈ ਬਾਹਰਲੀਆਂ ਕੰਟਰੀਆਂ ਨਾਲੋਂ। ਤੁਸੀਂ ਆਪਣੀ ਫੈਮਿਲੀ 'ਚ ਵੀ ਹੋ, ਸਾਰਾ ਕੁਛ ਹੈ, ਮਤਲਬ ਕਿ ਇੱਥੇ ਨਾਲੋਂ ਤੁਸੀਂ ਵਧੀਆ ਰੋਟੀ ਖਾਂਦੇ ਹੋ।
ਸਟੂਡੈਂਟ ਇੱਥੇ ਆ ਕੇ ਜਿਹੜੇ ਨਵੇਂ ਨਵੇਂ ਆਏ ਨੇ, ਉਹ ਬਹੁਤ ਛਾਲਾਂ ਮਾਰਦੇ ਆ, ਇੱਦਾਂ ਜੀ, ਉੱਦਾਂ ਜੀ, ਬਹੁਤ ਪੈਸਾ ਬਣਦਾ, ਫਲਾਣੀ ਚੀਜ਼ ਬਣਦੀ ਹੈ। ਪਰ ਜਦੋਂ ਉਹਨਾਂ ਦਾ ਟਾਈਮ ਨਿਕਲ ਗਿਆ ਸਟੱਡੀ ਦਾ ਅਤੇ ਵਰਕ ਪਰਮਿਟ ਦਾ, ਫਿਰ ਉਹਨਾਂ ਨੂੰ ਪਤਾ ਲੱਗੂਗਾ ਕਿ ਕੀ ਅਸੀਂ ਗਵਾਇਆ, ਕੀ ਅਸੀਂ ਪਾਇਆ। ਹਾਂ, ਪੈਸੇ ਕਮਾਓ, 2 ਸਾਲ ਲਾਓ, 4 ਸਾਲ ਲਾਓ, ਪਰ ਆਪਣੀ ਕੰਟਰੀ ਦੇ ਵਿੱਚ ਜੇ ਮੁੜ ਜਾਓਗੇ ਤਾਂ ਬਹੁਤ ਵਧੀਆ ਫਿਊਚਰ ਹੈ। ਇੱਥੇ ਫਿਊਚਰ ਵਧੀਆ ਨਹੀਂ ਹੈਗਾ। ਜਿਹੜੇ ਸੋਚਦੇ ਨੇ ਸਾਡੇ ਜਵਾਕ ਇੱਥੇ ਹੋ ਜਾਣਗੇ ਜਾਂ ਅਸੀਂ ਘਰ-ਬਾਰ ਲੈ ਲਾਂਗੇ, 35-40 ਸਾਲ ਤੱਕ ਕਿਸ਼ਤਾਂ ਭਰਨੀਆਂ ਪੈਣਗੀਆਂ ਤੁਹਾਨੂੰ, ਫੇਰ ਕਿਤੇ ਜਾ ਕੇ ਕੁਛ ਹੋਊਗਾ। ਬਾਕੀ ਮੈਂ ਤਾਂ ਇਹੀ ਕਹੂੰਗਾ, ਸਪੋਂਸਰਸ਼ਿਪ ਦੇ ਚੱਕਰਾਂ 'ਚ ਨਾ ਪਾਓ, ਪੜ੍ਹਾਈ ਪੂਰੀ ਕਰੋ। ਤੁਹਾਡੀ ਪੜ੍ਹਾਈ ਦੀ ਇੰਡੀਆ 'ਚ ਜਾ ਕੇ ਵੈਲਿਊ ਵੀ ਵਧੀਆ ਹੋਊਗੀ, ਤੁਹਾਨੂੰ ਜੋਬ ਵੀ ਵਧੀਆ ਮਿਲੂਗੀ। ਪੈਸੇ ਕਮਾਓ, ਆਪਣੇ ਮਾਂ-ਬਾਪ ਕੋਲੇ ਵੀ ਜਾਓਗੇ। ਇੱਥੇ ਧੱਕੇ ਨਾ ਖਾਓ, ਕਿਉਂਕਿ ਇੱਥੇ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ ਜ਼ਿਆਦਾ ਮਾੜਾ ਹੈ। ਬਾਕੀ ਜਿੰਨੀ ਕੁ ਮੈਨੂੰ ਨੌਲੇਜ ਸੀ, ਓਨੀ ਕੁ ਮੈਂ ਇਸ ਵੀਡੀਓ 'ਚ ਤੁਹਾਨੂੰ ਦੱਸੀ ਹੈ। ਬਾਕੀ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਉਹ ਆਪਾਂ ਵੀਡੀਓ ਦੇ ਵਿੱਚ ਦੱਸਦੇ ਰਵਾਂਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।